ਪਿੱਛੋਂ ਜਾਂਦੀ ਹੋਇਆ ਨੂੰ।
ਨਹੀਂ ਨਹੀਂ, ਜਾਣ ਦੇ ਕੋਈ ਨਹੀਂ ਹੁੰਦਾ।
ਜਿੱਥੋਂ ਤੱਕ ਕੋਈ ਵੀ ਨਹੀਂ ਪਹੁੰਚਿਆ ਉੱਥੋਂ ਤੱਕ ਪਹੁੰਚੀ।
ਪੰਜਾਬ ਦਾ ਜੀ ਕਹਿੰਦੇ ਬਹੁਤ ਹੀ ਗਰੀਬ ਤੇ ਮਜ਼ਦੂਰ ਭਰਾਵਾਂ ਦਾ ਪਿੰਡ ਹੈ, ਜਿੱਥੇ ਕਿ 1-2 ਕਿੱਲੇ ਜ਼ਮੀਨ ਵਾਲੇ ਉੱਥੇ ਕਿਸਾਨ ਭਰਾ ਵੱਸਦੇ ਆ। ਕੋਈ
ਸਾਰੇ ਪਿੰਡ ਦੇ ਲੋਕ ਜਿਹੜੇ
ਇੱਥੇ ਸਾਰੇ ਪਰਿਵਾਰ ਜਿਹੜੇ ਰਹਿਣ ਡਏ ਆ।
ਉੱਚਾ ਵੀ ਕੁਝ ਵਿੱਚੋਂ।
ਇਹ ਬਿਲਡਿੰਗ ਉੱਚੀ ਆ ਨਾ ਵਿੱਚੋਂ, ਤਾਂ ਕਰਕੇ।
ਲੋਕਲ ਘਰ ਆ, ਸਾਰੇ ਇੱਥੇ ਰਹਿੰਦੇ ਆ ਜੀ। ਇੱਥੇ ਰੁਕੇ ਹੋਏ ਆ।
ਪਾਣੀ ਤੋਂ
ਡਬਲ ਮੰਜ਼ਿਲ ਕਰਕੇ ਥੋੜਾ ਬਚਾਅ ਹੁੰਦਾ।
ਖਾਣਾ ਘਰਾਂ ਦੇ ਵਿੱਚ ਟੋਟਲੀ ਸਾਰਿਆਂ ਦੇ ਵਿੱਚ ਘੱਟੋ ਘੱਟ ਵੀ 4-4 ਫੁੱਟ, 5-5 ਫੁੱਟ ਤਾਈਂ ਪਾਣੀ ਬਿਲਕੁਲ। ਸੇਵਾ ਕਰੋ, ਪਿੱਛੇ ਨਾ ਕਰੋ ਜੀ, ਇੱਥੇ ਆ ਕੇ ਖੁਦ ਕਰੋ। ਲਓ ਜੀ ਦੋਸਤੋ, ਚੱਲੇ ਆ ਜੀ ਹੁਣ ਆਪਾਂ ਜਿੱਥੇ ਵਿਚਾਰੇ ਘੱਟੋ ਘੱਟ ਵੀ ਇੱਕ ਮਹੀਨੇ ਦੇ ਹੜ੍ਹ ਪੀੜਤਾਂ ਦੇ ਵਿੱਚ ਬਾਈ ਚੱਲੇ ਆਪਾਂ। ਗਰਾਊਂਡ ਰਿਪੋਰਟ ਦੇ ਉੱਤੇ ਤੁਹਾਨੂੰ ਉੱਥੇ ਰਿਪੋਰਟ ਲੈ ਕੇ ਦੇਵਾਂਗੇ ਵੀਰਾਂ ਕੋਲੇ ਸਾਰਾ। ਤੁਹਾਨੂੰ ਕੀ ਜ਼ਰੂਰਤ ਉਹਨਾਂ ਤਾਈਂ ਭੇਜਣ ਦੀ, ਰਾਸ਼ਨ ਭੇਜਣਾ ਆ ਜਾਂ ਕੁਝ ਪਸ਼ੂਆਂ ਦੇ ਅਚਾਰ ਵਗੈਰਾ ਭੇਜਣਾ, ਤਾਂ ਵੀਰ ਵਰਗੇ ਸਾਨੂੰ ਉੱਤੇ
ਦੀ ਕਿੰਨੀ ਮਹਾਨ ਸੇਵਾ ਵਾ ਨਾ, ਜਿੰਨੇ ਬੰਦਾ ਇੰਗਲੈਂਡ ਵਿੱਚ ਹੋਵੇ, ਉਧਰ ਪੱਕਾ ਹੋਵੇ ਤੇ ਕਵੇ ਜੀ ਮੈਂ ਤੇ ਬਸ ਉਧਰ ਬਵਾਂ ਏਸੀਆਂ ਥੱਲੇ। ਹਾਂਜੀ। ਵੇਖ ਲਓ, ਇਹ ਆਏ ਸੀ 22 ਤਰੀਕ ਨੂੰ ਆਏ ਆ। ਮੇਨ ਚੇਅਰਮੈਨ ਨੇ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਸਰਦਾਰ ਜਸਵਿੰਦਰ ਸਿੰਘ ਖਾਲਸਾ ਇੰਗਲੈਂਡ ਵਾਲੇ ਜਿਹੜੇ।
ਉਹ ਇੰਗਲੈਂਡ ਤੋਂ ਲੀਡ ਕਰਦੇ ਆ।
ਇੰਗਲੈਂਡ ਤੋਂ ਲੀਡ ਕਰਦੇ।
ਪੰਜਾਬ ਦਾ ਜੀ ਕਹਿੰਦੇ ਬਹੁਤ ਹੀ ਗਰੀਬ ਤੇ ਮਜ਼ਦੂਰ ਭਰਾਵਾਂ ਦਾ ਪਿੰਡ ਹੈ, ਜਿੱਥੇ ਕਿ 1-2 ਕਿੱਲੇ ਜ਼ਮੀਨ ਵਾਲੇ ਉੱਥੇ ਕਿਸਾਨ ਭਰਾ ਵੱਸਦੇ ਆ, ਕੋਈ ਠੇਕੇ ਹਿੱਸੇ ਲੈਂਦੇ ਆ। ਇੱਥੇ ਇਹ ਦੋ ਵੋਟਾਂ ਦਿੱਤੀਆਂ ਸੀ, ਇੰਗਲੈਂਡ ਤੋਂ ਵਸਨੀਕ ਹੈ ਜੀ, ਪੰਜਾਬ ਪ੍ਰੋਜੈਕਟ ਵਾਲੇ ਜੀ, ਪੰਜਾਬ ਪ੍ਰੋਜੈਕਟ ਵਾਲੇ, ਜਿਨ੍ਹਾਂ ਨੇ ਕਿ ਬਹੁਤ ਵੱਡੀ ਸੇਵਾ ਦਿੱਤੀ। ਸਪੈਸ਼ਲ 17-17 ਲੱਖ ਦੀਆਂ ਦੋ ਇੱਥੇ ਵੋਟਾਂ ਦਿੱਤੀਆਂ।
ਹਾਂਜੀ।
ਆ ਇੱਥੇ ਬੰਦ ਕਰ ਦੇਣੀ ਤੁਸੀਂ?
ਇਹ ਬੰਦ ਕਿਉਂਕਿ ਇੱਥੇ ਪਾਣੀ ਘੱਟ ਵਾ ਨਾ ਤੇ ਝੋਨਾ ਵਗੈਰਾ ਵਿੱਚ ਅੜੂਗਾ ਇਹਦੇ।
ਅੱਛਾ ਜੀ।
ਤੇ ਜਾਂ ਇੰਜਨ ਜੇ ਥੱਲੇ ਲੱਗ ਗਿਆ ਤਾਂ ਉਹ ਨੁਕਸਾਨ ਵੀ ਹੋ ਸਕਦਾ ਇਹਦਾ।
ਲਓ ਜੀ ਦੇਖੋ, ਪੱਕੀਆਂ ਫਸਲਾਂ, ਪੱਕੇ ਝੋਨੇ ਜਿੱਥੇ ਪੱਕਣ ਤੇ ਨੇ ਸਾਰੇ। ਸੌ ਉਮੀਦਾਂ ਹੁੰਦੀਆਂ ਕਿਸਾਨ ਭਰਾਵਾਂ ਨੂੰ ਵੀ ਇੱਦਾਂ ਆਪਾਂ ਆਹ ਫਸਲ ਦਾ ਕਰ ਲਾਂਗੇ, ਆਹ ਕਰ ਲਾਂਗੇ। ਤਾਂ ਲਓ ਜੀ, ਇੱਥੇ ਨਾਵ ਬੰਦ ਕਰ ਦਿੱਤੀ ਸੀ ਤੇ ਹੁਣ ਇਹ ਸਟਾਰਟ ਕਰਕੇ ਫਿਰ ਜਲਦੀ ਤੋਂ ਜਲਦੀ ਉਸ ਪਿੰਡ ਲੈ ਕੇ ਚੱਲਦੇ।
ਤਾਂ ਇੱਧਰ ਵੀਰ ਵੀ ਉਤਰ ਚੁੱਕੇ। ਲਓ।
ਰਹਿਣ ਦੇ, ਬੈਠਾ ਰਹਿ।
ਪਿੱਛੋਂ ਜਾਂਦੀ ਹੋਇਆ ਨੂੰ।
ਨਹੀਂ ਨਹੀਂ, ਜਾਣ ਦੇ ਕੋਈ ਨਹੀਂ ਹੁੰਦਾ।
ਓਹੋ ਹੋ, ਲਓ ਜੀ, ਬਹੁਤ ਵੱਡੀ ਸੇਵਾ ਹੈ ਮਿੱਤਰੋ। ਧੰਨ ਜਿਗਰੇ ਆ ਬਈ ਪੰਜਾਬ ਤੇ ਧੰਨ ਹੀ ਬਈ ਸੰਸਥਾ ਹੈ ਜਿਹੜਿਆਂ ਨੇ ਬਾਂਹ ਫੜੇ ਆ ਹੜ੍ਹਾਂ ਦੇ ਵੇਲੇ। ਲਓ ਜੀ ਦੋਸਤੋ, ਉਹ ਜਿਵੇਂ ਕਿਸਾਨ ਭਰਾ ਦਾ ਜੀ ਉੱਚੇ ਲੈਵਲ ਤੇ ਆ ਗਿਆ ਝੋਨਾ, ਇੱਧਰ ਥੋੜਾ ਮੋਟਾ ਡੂੰਘਾਈ ਦੇ ਵਿੱਚ ਆ, ਇੱਧਰਲਾ ਜ਼ਮੀਨ ਜ਼ਿਆਦਾ ਡੂੰਘੀ ਸੀ, ਉਹ ਬਿਲਕੁਲ ਵੀ ਨਹੀਂ ਦਿਸਦਾ। ਹਾਂ ਵੀਰ ਆਪਣਾ?
ਕਰਨਦੀਪ ਸਿੰਘ।
ਕਰਨਦੀਪ ਸਿੰਘ ਸੇਵਾ ਕਰੀ ਜਾਂਦੇ ਜੀ। ਤੁਹਾਡਾ ਜੀ?
ਰੂਪ ਸਿੰਘ ਜੀ।
ਰੂਪ ਸਿੰਘ ਜੀ। ਪਿੰਡ ਜੀ ਤੁਹਾਡਾ?
ਟੱਲੀ ਕਲਾਂ।
ਟੱਲੀ ਕਲਾਂ।
dheera kaara ਜੀ।
dheera kalan. ਅੱਛਾ, ਇੱਥੋਂ ਹੀ ਆ?
ਹਾਂਜੀ, ਇੱਥੋਂ ਦੇ।
ਠੀਕ ਹੈ ਜੀ। ਵੀ ਫਿਰ ਬਾਈ ਜੀ ਘਰ ਤਾਂ ਵਿੱਚ ਹੀ ਹੋਊਗਾ ਨਾ? ਨਹੀਂ, ਵਿੱਚ ਹੀ ਪਾਣੀ 'ਚ ਹੀ ਹੈ।
ਜਿੱਥੋਂ ਤੱਕ ਕੋਈ ਵੀ ਨਹੀਂ ਪਹੁੰਚਿਆ ਉੱਥੋਂ ਤੱਕ ਪਹੁੰਚੀਏ।
ਇਸ ਬਜ਼ੁਰਗ ਦਾ ਜੀ ਆਪ ਦਾ ਤਾਂ ਘਰ ਡੁੱਬਿਆ ਹੋਇਆ ਦੋਸਤੋ, ਤੇ ਪਰ ਸੇਵਾ ਫੇਰ ਵੀ ਬਹੁਤ ਵੱਡੀ ਕਰੀ ਜਾਂਦੇ ਆ। ਦੇਖੋ ਨਾਲ ਲੱਗੇ ਹੋਏ ਹੜ੍ਹ ਪੀੜਤਾਂ ਦੀ ਮਦਦ ਲਈ। ਧੰਨ ਜਿਗਰੇ ਆ ਜੀ ਇਸ ਪਿੰਡ ਦੇ ਮਜ਼ਦੂਰ ਭਰਾਵਾਂ ਦੇ ਤੇ ਇਸ ਬਜ਼ੁਰਗ ਦੇ ਜੀ। ਦੇਖੋ, ਅਖੀਰ ਆਪਾਂ ਉਹ ਘਰਾਂ ਦੇ ਵਿੱਚ ਪਹੁੰਚ ਚੁੱਕੇ ਹਾਂ ਜਿੱਥੇ ਕੋਈ ਵੀ ਨਹੀਂ ਪਹੁੰਚਿਆ ਗਰਾਊਂਡ ਰਿਪੋਰਟ ਦੇ ਵਿੱਚ। ਤੇ ਇੱਥੇ ਆਪਾਂ ਤੁਹਾਨੂੰ ਉਸ ਸਕੂਲ ਦੇ ਵਿੱਚ ਵੀ ਲੈ ਕੇ ਚੱਲਦੇ ਹਾਂ, ਪਰ ਉਸ ਤੋਂ ਪਹਿਲਾਂ ਜੀ ਤੁਸੀਂ ਪਿੰਡ ਦਾ ਹਾਲ ਦੇਖੋ। ਘਰਾਂ ਦੇ ਵਿੱਚ, ਗਲੀਆਂ ਦੇ ਵਿੱਚ, ਸੜਕਾਂ ਤੇ ਇੰਨਾ ਇੰਨਾ ਪਾਣੀ ਦੋਸਤੋ। ਆਹ ਇੱਕ ਨਾਵ ਜੀ ਬਣਾ ਰੱਖੀ ਇਹਦੇ ਨਾਲ, ਚਲੋ ਵੀ ਨੇੜੇ ਤੇੜੇ ਘਰਾਂ ਦੇ ਵਿੱਚ ਕੋਈ ਪਾਣੀ ਦੀ ਸਪਲਾਈ ਹੈ ਨਾ ਕੋਈ ਜੀ ਕਿਵੇਂ ਇੰਨੇ ਨਾਲ ਜੀ ਚਲੋ ਟਾਈਮ ਟਪਾਈ ਜਾਂਦੇ ਆ।
ਸਾਰੇ ਪਿੰਡ ਦੇ ਲੋਕ ਜਿਹੜੇ
ਇੱਥੇ ਸਾਰੇ ਪਰਿਵਾਰ ਜਿਹੜੇ ਰਹਿਣ ਡਏ ਆ।
ਉੱਚਾ ਵੀ ਕੁਝ ਵਿੱਚੋਂ।
ਇਹ ਬਿਲਡਿੰਗ ਉੱਚੀ ਆ ਨਾ ਵਿੱਚੋਂ, ਤਾਂ ਕਰਕੇ।
ਲੋਕਲ ਘਰ ਆ, ਸਾਰੇ ਇੱਥੇ ਰਹਿੰਦੇ ਆ, ਇੱਥੇ ਰੁਕੇ ਹੋਏ ਆ।
ਪਾਣੀ ਤੋਂ ਡਬਲ ਮੰਜ਼ਿਲ ਕਰਕੇ ਥੋੜਾ ਬਚਾਅ ਹੁੰਦਾ।
ਅੱਛਾ ਅੱਛਾ ਜੀ, ਡਬਲ ਮੰਜ਼ਿਲ ਹੈ। ਮਾਤਾ ਜੀ ਬੈਠੇ ਨੇ। ਵਾਹ ਮਾਤਾ ਜੀ, ਵਾਹ ਜੀ ਵਾਹ ਜੀ ਵਾਹ ਜੀ।
ਧੱਕ ਇਹਨੂੰ। ਕੋਈ ਨਹੀਂ, ਕੋਈ ਨਹੀਂ। ਉਧਰ ਕਿੱਧਰ ਤੁਰਿਆ ਜਾਂਦਾ?
ਦੇਰ ਸੇ ਸਾਰਾ ਚੰਗਾ।
ਇਸ ਸਕੂਲ ਦੇ ਵਿੱਚ ਜਿਹੜਾ ਬੱਚਿਆਂ ਦਾ ਸਕੂਲ ਹੈ, ਪਰ ਇਹਦੇ ਵਿੱਚ ਵੀ ਹਜੇ ਪਾਣੀ ਸਾਰੇ ਵੇਖੋ ਕਮਰਿਆਂ ਦੇ ਵਿੱਚ ਰੂਮ ਭਰ ਚੁੱਕੇ ਆ। ਪਰ ਇਹ ਥੋੜਾ ਜਿਹਾ ਇੱਕ ਉੱਚੀ ਬਿਲਡਿੰਗ ਨਵੀਂ ਬਣੀ ਹੋਈ ਹੈ ਸਕੂਲ ਦੀ, ਉਹਦੇ ਵਿੱਚ ਹੀ ਬਚਤ ਹੈ। ਵੈਸੇ ਇੱਕ ਮਾਤਾ ਉੱਤੇ ਖੜੀ ਹੈ ਕੋਠਿਆਂ ਤੇ। ਤੇ ਇੱਥੇ ਜੀ ਦੋ ਪਿੰਡ dheera kaara ਤੇ teela kalan ਦੇ ਔਰਤਾਂ ਵੇਖੋ ਸਾਂਝੇ ਲੰਗਰ ਪ੍ਰਸ਼ਾਦੇ ਤਿਆਰ ਕਰੀ ਜਾਂਦੇ ਸੇਵਾਦਾਰਾਂ ਵਾਸਤੇ। ਹੁਣ ਆਪਾਂ ਜੀ ਇਸ ਸਕੂਲ ਦੀ ਛੱਤ ਉੱਤੇ ਖੜ ਕੇ ਸਾਰੇ ਘਰਾਂ ਦਾ ਮਾਹੌਲ, ਕਿੰਨੇ ਕੁ ਡੁੱਬਿਆ ਪਾਣੀ ਵਿੱਚ, ਕਿੰਨਾ ਕੁ ਫਸਲਾਂ ਦਾ ਨੁਕਸਾਨ ਹੈ, ਤੇ ਇਸ ਪਿੰਡ ਦੇ ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਆਂ ਵੀ ਕਿੰਨਾ ਨੁਕਸਾਨ ਹੈ, ਕਦੋਂ ਪਾਣੀ ਆਇਆ ਨਾ, ਤੁਹਾਨੂੰ ਕਿਵੇਂ ਪਤਾ ਲੱਗਿਆ। ਆਜੋ ਜੀ।
ਵਾਹੀ ਦੇਖੀਏ ਤਾਂ ਜੀ ਜਿੱਥੋਂ ਤਾਈਂ ਨਿਗਾਹ ਜਾਂਦੀ ਹੈ ਆਪਣੀ, ਕੈਮਰੇ ਵੀ ਨਹੀਂ ਸਾਡੇ ਪਹੁੰਚ ਕਰ ਰਹੇ ਵੀ ਉੱਥੋਂ ਤਾਈਂ ਦਿਖਾ ਸਕੀਏ, ਇੰਨਾ ਜ਼ਿਆਦਾ ਨੁਕਸਾਨ ਹੈ। ਘਰਾਂ ਦੇ ਵਿੱਚ ਟੋਟਲੀ ਸਾਰਿਆਂ ਦੇ ਵਿੱਚ ਘੱਟੋ ਘੱਟ ਵੀ 4-4 ਫੁੱਟ, 5-5 ਫੁੱਟ ਤਾਈਂ ਪਾਣੀ ਬਿਲਕੁਲ ਵੜ ਚੁੱਕਿਆ ਜੀ। ਤੇ ਝੋਨਾ ਦੇਖ ਲਓ ਜੀ, ਜਿਹੜਾ ਉੱਚਾ ਹੈ ਵਾਹਣ, ਬਸ ਉਹਦੇ 'ਚ ਕੋਈ ਆਹ ਕੋਈ ਕਿੱਲੇ 2 ਕਿੱਲੇ ਬਚੇ ਆ ਘੱਟੋ ਘੱਟ ਵੀ। ਇੰਨਾ ਕੁ ਨੁਕਸਾਨ ਹੋਇਆ, ਮੈਨੂੰ ਤਾਂ ਜਿੱਥੋਂ ਤਾਈਂ ਜਾਪਦਾ ਵੀ ਘੱਟੋ ਘੱਟ ਵੀ ਜਿੰਨਾ ਇਹ ਏਰੀਆ ਦੋ ਤਿੰਨ ਪਿੰਡ ਆ, ਸਾਰੇ ਖਤਮ ਹੀ ਲੱਗਦੇ ਸੀ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਪਣਾ ਨਾਮ ਜੀ ਤੇ ਆਪਣਾ ਜਿੱਥੇ ਪ੍ਰੋਪਰ ਜਗ੍ਹਾ ਤੇ ਖੜੇ ਆ ਇਹਦਾ ਐਡਰੈਸ ਦੱਸਿਓ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ। ਇਸ ਟਾਈਮ ਆਪਾਂ ਖੜੇ ਆ ਜੀ ਪਿੰਡ dheera kaara ਦੇ ਵਿੱਚ।
ਅੱਛਾ ਜੀ, ਫਿਰ ਜੀ ਇੱਥੇ ਤੁਹਾਡੇ ਕੋਲੇ ਸੇਵਾਵਾਂ ਆਈਆਂ?
ਹਾਂ, ਸੇਵਾ ਬਾਬੇ ਦੇ ਜਾਂਦੇ ਜੀ ਵੋਟਾਂ ਤੇ।
ਕੋਈ ਸਰਕਾਰ ਫਿਰ ਨੁਮਾਇੰਦਾ ਸਰਕਾਰ ਕੋਈ ਨਹੀਂ ਪਹੁੰਚਿਆ?
ਨਾ ਜੀ, ਕੋਈ ਨਹੀਂ। ਹਾਂਜੀ, ਕੋਈ ਨਹੀਂ ਪਹੁੰਚਿਆ। ਵੋਟਾਂ ਵਾਰੀ ਆ ਜਾਂਦੇ ਜੀ ਲੈਣ, ਸੁੱਕੇ ਥਾਂ ਤੇ ਹੋ ਜਾਂਦਾ।
ਫੇਰ ਨਹੀਂ?
ਫੇਰ ਨਹੀਂ ਪਹੁੰਚੇ ਪਾਣੀ।
ਆ ਹੁਣ ਹੜ੍ਹਾਂ ਦੇ ਵਿੱਚ ਇੱਥੇ ਤੁਹਾਡੇ ਕੋਲੇ ਮੌਕੇ ਦਾ ਆਇਆ ਕੋਈ? ਚਲੋ ਰਾਸ਼ਨ ਦੂਰੋਂ ਤਾਂ ਹਰੇਕ ਹੀ ਦੇਈ ਜਾਂਦਾ, ਚਲੋ ਇੱਥੇ ਨਹੀਂ ਪਹੁੰਚਿਆ?
ਨਹੀਂ, ਕੋਈ ਨਹੀਂ ਆਇਆ ਜੀ। ਨਾ, ਨਹੀਂ ਪਹੁੰਚਿਆ ਜੀ।
ਅੱਛਾ ਜੀ।
ਹਾਂਜੀ।
ਤਾਂ ਜੀ ਤੁਸੀਂ ਕੀ ਕੰਮ ਕਰਦੇ ਹੋ?
ਕੰਮ ਮੈਂ ਮਿਸਤਰੀ ਦਾ ਕਰਦੇ ਹਾਂ।
ਮਿਸਤਰੀ ਦਾ ਕੰਮ ਕਰਦੇ ਹੋ। ਘਰ ਜੀ ਤੁਹਾਡਾ?
ਘਰ ਆਪਣਾ ਹੀ ਆਵੇ।
ਆਹ ਘਰ ਹੈ?
ਹਾਂਜੀ, ਆਹ।
ਦਿਖਾਇਓ ਵੀ ਸੁਖਰਾਜ, ਸਾਰਾ ਘਰ ਹੀ ਇਹ ਤਾਂ ਜੀ ਡੁੱਬਿਆ ਪਿਆ ਨਾ?
ਹਾਂਜੀ ਹਾਂਜੀ।
ਫਿਰ ਇਹਦੇ ਵਿੱਚ ਸਮਾਨ ਵਗੈਰਾ ਸੀ ਜਿਹੜਾ?
ਉਹ ਸਰ ਇੱਟਾਂ ਦੇ ਕੇ ਤੇ ਉੱਚਾ ਕੀਤਾ ਜੀ।
ਅੱਛਾ।
2-2 ਫੁੱਟ ਪਾਣੀ ਹੋ ਗਿਆ ਅੰਦਰ।
ਅੰਦਰ ਹੁਣ 2-2 ਫੁੱਟ ਪਾਣੀ ਹੈ।
ਹਾਂਜੀ।
ਸਮਾਨ ਕੋਈ ਇੱਟਾਂ ਦੇ ਕੇ ਉੱਚਾ ਰੱਖਿਆ ਆਪਦਾ ਕੀਮਤੀ ਸਮਾਨ ਜਿਹੜਾ।
ਹਾਂਜੀ, ਇੱਟਾਂ ਦੇ ਕੇ। ਹਾਂਜੀ,
ਅਸੀਂ ਤਾਂ ਦਾਨੀ ਸੱਜਣਾ ਨੂੰ ਇਹ ਬੇਨਤੀ ਕਰਦੇ ਹਾਂ ਕਿ ਵੀਰ ਜੀ ਇਧਰਲੇ ਏਰੀਏ 'ਚ ਆਓ, ਪਾਣੀ ਲੱਥੇ ਤੋਂ ਆਓ, 10 ਦਿਨ ਰੁਕ ਕੇ ਆਓ ਤਾਂ ਕਿ ਪਾਣੀ ਲੱਥ ਜੇ। ਇਹਨਾਂ ਵੀਰਾਂ ਦੀ ਤੁਸੀਂ ਗਰਾਊਂਡ ਲੈਵਲ ਤੇ ਆ ਕੇ ਸਾਰ ਲਓ।
ਬਿਲਕੁਲ ਜੀ।
ਸੁੱਕੇ ਥਾਵਾਂ ਤੇ ਮੁੜ ਕੇ ਨਾ ਜਾਓ। ਸੁੱਕੇ ਥਾਵਾਂ ਤੇ ਕਈ ਸਾਈਡੀਆਂ ਜਿਹੜੀਆਂ ਸੁੱਕੇ ਥਾਵਾਂ ਤੋਂ ਵੀਡੀਓ ਪਾ ਕੇ ਕਹਿ ਦਿੰਦੀਆਂ ਜੀ ਅਸੀਂ ਦਾਨ ਪੁੰਨ ਕੀਤਾ ਵਾ। ਉਹ ਵੀਰ ਜੀ ਤੁਹਾਡਾ ਤੁਸੀਂ ਸੇਵਾ ਦਿਲੋਂ ਕਰ ਰਹੇ ਜੋ, ਪਰ ਵੀਰ ਜੀ ਜਿਹੜੇ ਗਰਾਊਂਡ ਲੈਵਲ ਤੇ ਆਓ, ਆਓ ਉਦੋਂ। ਇਹਨਾਂ ਵੀਰਾਂ ਵੱਲੋਂ ਵੀ ਬੇਨਤੀ ਇਹੀ ਆ ਵੀਰ ਜੀ, ਇਹ ਵੀਰ ਮੇਰੇ ਨਾਲ ਦੱਸ ਰਹੇ ਸੀ ਕਿ ਤੁਸੀਂ ਜੇ ਬੇਨਤੀ ਕਰਨੀ ਆ ਤੇ ਇਹੀ ਬੇਨਤੀ ਕਰਿਓ ਕਿ 10 ਦਿਨ ਰੁਕ ਜਾਓ, ਜਦੋਂ ਪਾਣੀ ਲੱਥ ਗਿਆ ਤੁਸੀਂ ਉਦੋਂ ਹੀ ਸੇਵਾ ਕਰਿਓ।
ਬਿਲਕੁਲ ਜੀ। ਜੀ।
ਇਹਨਾਂ ਵੀਰਾਂ ਦੇ ਹੌਸਲੇ ਵੇਖੋ, ਇਹਨਾਂ ਵੀਰਾਂ ਨੇ ਇੱਧਰ ਵੇਖੋ ਲੰਗਰ ਪਾਣੀ ਛਕਾ ਰਹੇ ਆ, ਅਜੇ ਵੀ ਚਿਹਰੇ ਤੇ ਖੁਸ਼ੀ ਆ।
ਹਾਂਜੀ,
ਆ ਵੇਖੋ ਵੀਰ ਚਾਹ ਲੈ ਕੇ ਵੀ ਆਇਆ, ਆਪਾਂ ਨੂੰ ਚਾਹ ਪਿਉਣ ਵੀ ਆਇਆ।
ਬਿਲਕੁਲ ਜੀ ਬਿਲਕੁਲ।
ਪਾਣੀ ਦੇ ਵਿੱਚ ਘਰ ਹੋਣ ਘਰ ਗਿਆ ਤੇ
ਨਾਲੇ ਘਰ ਗਿਆ, ਜ਼ਮੀਨ ਗਈ,
ਹਾਂਜੀ
ਫਿਰ ਵੀ ਚਾਹ ਬਣਾ ਕੇ ਆਪਣੇ ਲਈ ਲੈ ਕੇ ਇੱਥੇ ਆਏ ਆ।
ਰੋਜ਼ਗਾਰ ਗਿਆ, ਲੈ ਕੇ ਆਏ ਆ। ਤੇ ਆਪਾਂ ਤਾਂ ਇਹੀ ਗੱਲ ਕਹਿੰਦੇ ਆ ਜਿੰਨੀ ਬਾਈ ਜੀ ਨੇ ਕਹੀ ਹੈ ਵੀ ਤੁਸੀਂ ਸੇਵਾ ਕਰੋ, ਪਿੱਛੇ ਨਾ ਕਰੋ ਜੀ, ਇੱਥੇ ਆ ਕੇ ਖੁਦ ਕਰੋ, ਹਜੇ ਨਾ ਕਰੋ, 10 ਦਿਨਾਂ ਬਾਅਦ ਜੋ ਪਾਣੀ ਸੁੱਕ ਗਿਆ ਫੇਰ ਕਰ ਲਿਓ।
ਹਾਂਜੀ, 10 ਦਿਨਾਂ ਬਾਅਦ ਆ ਜਾਣ ਤੇ ਕੋਈ ਚੱਕਰ ਨਹੀਂ।
ਹਾਂਜੀ, ਤੇ ਨੰਬਰ ਬਾਈ ਜੀ ਦਾ ਚੱਲੀ ਜਾਂਦਾ, ਇਹਨਾਂ ਨੂੰ ਪੁੱਛ ਲਓ ਵੀ ਪਾਣੀ ਸੁੱਕਿਆ ਕਿ ਨਹੀਂ, ਸਾਡਾ ਸਾਧਨ ਉੱਥੇ ਜਾਊਗਾ ਕਿ ਨਹੀਂ, ਜਿਵੇਂ ਸਾਧਨ ਤੇ ਸੇਵਾ ਕਰਨਾ ਹੋ ਜਾਂ ਰੁਪਈਆਂ ਦੀ ਸੇਵਾ ਕਰਨਾ ਹੋ, ਪੁੱਛੋ ਫੇਰ ਪ੍ਰੋਪਰ ਸੇਵਾ ਕਰੋ ਜੀ।
ਇਹ ਹੈ ਜੀ ਸਕੂਲ ਦੀ ਛੱਤ, ਜਿੱਥੇ ਕਿ ਦੋ ਪਿੰਡਾਂ ਦੇ ਲੋਕ ਵਸਨੀਕ ਸੀ, ਉਹਦੀ ਛੱਤ ਤੋਂ ਵਿਊ ਲਿਆ। ਦੇਖੋ ਸਾਰੇ ਘਰਾਂ ਦੇ ਘਰ ਡੁੱਬ ਗਏ ਜੀ। ਇਹ ਨਹੀਂ ਸੁੱਕਦੇ ਛੇਤੀ, ਹਜੇ ਬਹੁਤ ਸਮਾਂ ਲੱਗ ਜਾਣਾ ਪਾਣੀ, 20-25 ਦਿਨ ਲੱਗ ਜਾਣੇ ਆ ਜੀ। ਫੇਰ ਇੱਥੇ ਪਹੁੰਚਿਓ ਜੀ ਜ਼ਰੂਰ ਤੇ ਚੱਕਰ ਲਾਇਓ। ਤੇ ਉਸ ਤੋਂ ਪਹਿਲਾਂ ਬਜ਼ੁਰਗ ਦੇ ਹਾਲ ਦੇਖੋ, 70-80 ਸਾਲਾਂ ਦਾ ਬਜ਼ੁਰਗ ਆ, ਆਪਦੇ ਕੋਈ ਇੱਕ ਡੋਲੂ ਚੱਕੇ ਹੋਏ ਆ ਤੇ ਕੁਛ ਸਮਾਨ ਇੱਧਰੋਂ ਚੱਕ ਕੇ ਤੇ ਉਸ ਘਰੇ ਆਪਦੇ ਲਈ ਜਾਂਦੇ ਆ ਜੀ। ਬੱਚਿਆਂ ਤੱਕ ਜਾਣਾ ਜੀ, ਕਿਉਂਕਿ ਘਰ ਸੁੰਨੇ ਵੀ ਨਹੀਂ ਛੱਡੇ ਜਾਂਦੇ ਕਹਿੰਦੇ, ਕਿਉਂਕਿ ਵਿੱਚ ਬਹੁਤ ਕੀਮਤੀ ਸਮਾਨ, ਅਲਮਾਰੀਆਂ, ਪੇਟੀਆਂ ਕਿਉਂ ਚੱਕ ਸਕਦੇ ਆ। ਤੇ ਬਹੁਤ ਜੀ ਮਨ ਦੁਖੀ ਹੋਏ ਇਹਨਾਂ ਕੋਲੇ ਜਾ ਕੇ। ਤੇ ਧੰਨਵਾਦ ਕਰਦੇ ਹਾਂ ਪੰਜਾਬ ਐਜੂਕੇਟਡ ਪ੍ਰੋਜੈਕਟ ਵਾਲਿਆਂ ਦਾ ਜੀ, ਧੰਨਵਾਦ ਜੀ।